ਮਣੀਪੁਰ ਵਿੱਚ ਔਰਤਾਂ ਤੇ ਬੇਟੀਆਂ ਨਾਲ ਹੋਈ ਹੈਵਾਨੀਅਤ ਦੇ ਵਿਰੋਧ ਵਿੱਚ ਗੁਰਦਾਸਪੁਰ ਵਿਖੇ ਕਾਂਗਰਸੀ ਵਰਕਰਾਂ ਵੱਲੋਂ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਇਸ ਦੌਰਾਨ ਹਲਕੇ ਦੇ ਹੋਰ ਲੀਡਰ ਵੀ ਮੌਜੂਦ ਰਹੇ। ਇਸ ਮੌਕੇ ਰਾਜਾ ਵੜਿੰਗ ਅਤੇ ਹੋਰ ਆਗੂਆਂ ਨੇ ਕਿਹਾ ਕਿ ਮਣੀਪੁਰ ਹਿੰਸਾ ਦੀ ਅੱਗ ਵਿੱਚ ਜਲ ਰਿਹਾ ਹੈ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਦੀ ਕੋਈ ਵੀ ਪਰਵਾਹ ਨਹੀਂ। ਉਹਨਾਂ ਕਿਹਾ ਕਿ ਬੀਜੇਪੀ ਸਰਕਾਰ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਹੈ, ਜਿਸ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਹੈ, ਨਹੀਂ ਤਾਂ ਦੇਸ਼ ਵਿੱਚ ਲੋਕਤੰਤਰ ਤੇ ਇਨਸਾਨੀਅਤ ਦਾ ਪਤਨ ਹੋ ਜਾਵੇਗਾ।
ਅੱਜ ਦਾ ਜਿਹੜਾ ਇਹ ਪੀਸ ਮਾਰਚ ਯਾਨੀ ਕਿ ਕੈਂਡਲ ਮਾਰਚ ਰੱਖਿਆ ਗਿਆ, ਬਾੜਾ ਸਾਹਿਬ ਨੇ ਸਾਨੂੰ ਸਾਰੇ ਲੋਕਾਂ ਨੂੰ ਸੁਨੇਹਾ ਲਾਇਆ ਸੀ ਕਿ ਅਸੀਂ ਰਲ ਮਿਲ ਕੇ ਸਾਰੇ ਅਨਿਆਏ ਦੇ ਖਿਲਾਫ, ਜਿਸ ਪ੍ਰਕਾਰ ਦੇ ਦੇਸ਼ ਦੇ ਹਾਲਾਤ ਬਣ ਗਏ ਨੇ, ਮੈਨੂੰ ਲੱਗਦਾ ਕਿ ਜਦੋਂ ਦੇਸ਼ ਆਜ਼ਾਦ ਵੀ ਹੋਇਆ ਸੀ ਉਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਦੇ ਹਾਲਾਤ ਨਹੀਂ ਸਨ। ਜੋ ਮਣੀਪੁਰ ਦੇ ਵਿੱਚ ਹਿੰਸਾ ਹੋਈ, ਬੇਸ਼ੱਕ ਉਹ ਕ੍ਰਿਸਚੀਅਨ ਭਰਾਵਾਂ ਦੇ ਨਾਲ ਹੋਈ, ਲੇਕਿਨ ਅਸੀਂ ਸਮਝਦੇ ਹਾਂ ਕਿ ਸਾਡਾ ਫਰਜ਼ ਬਣਦਾ, ਉਹ ਉਹਨਾਂ ਦੀਆਂ ਮਾਵਾਂ ਭੈਣਾਂ ਨਹੀਂ ਸਨ, ਉਹ ਸਾਡੀਆਂ ਮਾਵਾਂ ਭੈਣਾਂ ਸਨ। ਸਾਨੂੰ ਹਮੇਸ਼ਾ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਕਿ ਜਿੱਥੇ ਵੀ ਕਿਸੇ ਨਾਲ ਅਨਿਆਏ ਹੁੰਦਾ ਹੈ, ਉੱਥੇ ਅਸੀਂ ਅੱਗੇ ਹੋ ਕੇ ਅਨਿਆਏ ਦੇ ਖਿਲਾਫ ਲੜਾਈ ਲੜਨੀ ਹੈ। ਔਰ ਅੱਜ ਦਾ ਇੱਕ ਕੈਂਡਲ ਮਾਰਚ ਅਸੀਂ ਬੀਜੇਪੀ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਆਦਰਨੀय ਨਰਿੰਦਰ ਮੋਦੀ ਜੀ ਨੂੰ, ਕਿ ਕਿਸ ਪ੍ਰਕਾਰ ਦੇ ਹਾਲਾਤ ਦੇਸ਼ ਦੇ ਬਣ ਗਏ ਨੇ, ਕੇਵਲ ਕੁਰਸੀ ਦੇ ਵਾਸਤੇ ਤੁਸੀਂ ਮੇਰੇ ਦੇਸ਼ ਨੂੰ ਕਿਸ ਤਰ੍ਹਾਂ ਤੋੜ ਮਰੋੜ ਦਿੱਤਾ, ਕੀ ਬਣ ਗਿਆ ਮੇਰੇ ਦੇਸ਼ ਦਾ। ਔਰ ਜਦੋਂ ਦੇਸ਼ ਦੀ, ਮੈਂ ਸਮਝਦਾ ਕਿ ਪਾਰਲੀਮੈਂਟ ਚੱਲ ਰਹੀ ਸੀ ਔਰ ਵਾਰ-ਵਾਰ ਆਪੋਜੀਸ਼ਨ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮਣੀਪੁਰ ਤੇ ਟਿੱਪਾ ਟਿੱਪਣੀ ਕਰਨ ਤੇ ਦੱਸਣ ਕਿ ਇਹ ਹਿੰਸਾਵਾਂ ਕਿਉਂ ਹੋਈਆਂ। ਹਾਲਾਂਕਿ ਅਹਿੰਸਾ ਹੋਈ ਨੂੰ ਕਈ ਮਹੀਨੇ ਹੋ ਗਏ ਸਨ, ਕਈ ਦਿਨ ਹੋ ਗਏ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਸਰਕਾਰ ਵੱਲੋਂ, ਉੱਥੇ ਬੀਜੇਪੀ ਦੀ ਸਰਕਾਰ ਹੈ ਮਣੀਪੁਰ ਦੇ ਵਿੱਚ, ਕੋਈ ਕੋਗਨੀਜੈਂਸ ਨਹੀਂ ਲਿਆ ਗਿਆ। ਔਰ ਮਾਨਯੋਗ ਸੁਪਰੀਮ ਕੋਰਟ ਦੀ ਜਦੋਂ ਉਹਨਾਂ ਨੇ ਇੰਟਰਵੀਨ ਕੀਤਾ ਤਾਂ ਤਦ ਐਫ ਆਈ ਆਰ ਦਰਿੰਦਿਆਂ ਤੇ ਦਰਜ ਹੋਈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਹਾਲਾਤ ਇਸ ਦੇਸ਼ ਤੇ ਕਦੇ ਵੀ ਨਹੀਂ ਸਨ। ਸੋ ਅੱਜ ਦਾ ਇੱਕ ਕੈਂਡਲ ਮਾਰਚ ਉਹਨਾਂ ਮੇਰੀਆਂ ਮਾਵਾਂ ਭੈਣਾਂ ਦੇ ਨਾਮ ਹੈ ਜੋ ਉਸ ਦਰਿੰਦਿਆਂ ਦੀ ਬਲੀ ਚੜ੍ਹ ਗਈਆਂ। ਔਰ ਆਉਣ ਵਾਲੇ ਸਮੇਂ 'ਚ ਸਾਨੂੰ ਸਾਰੀ ਦੁਨੀਆ ਨੂੰ, ਸਾਰੇ ਦੇਸ਼ ਨੂੰ ਅਨਿਆਏ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ, ਬੇਸ਼ੱਕ ਅਸੀਂ ਕਿਸੇ ਧਰਮ ਦੇ ਹੋਈਏ, ਬੇਸ਼ੱਕ ਕਿਸੇ ਜਾਤ ਦੇ ਹੋਈਏ। ਸੋ ਅੱਜ ਇਹ ਸਮਰਪਿਤ ਹੈ ਉਹਨਾਂ ਮੇਰੀਆਂ ਮਾਵਾਂ ਭੈਣਾਂ ਨੂੰ ਔਰ ਮਣੀਪੁਰ ਦੀ ਘਟਨਾ ਨੂੰ ਕਿ ਇਸ ਤਰ੍ਹਾਂ ਦੀਆਂ ਅਹਿੰਸਾਵਾਂ ਦੇਸ਼ ਦੇ ਅੰਦਰ ਨਹੀਂ ਹੋਣੀਆਂ ਚਾਹੀਦੀਆਂ ਔਰ ਨਿੰਦਾ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਬੀਜੇਪੀ ਦੀ ਸਰਕਾਰ।
ਰਾਹੁਲ ਗਾਂਧੀ ਜੀ ਨੇ ਆਵਾਜ਼ ਉਠਾਈ ਸੀ ਤੇ ਲੇਕਿਨ ਸਮ੍ਰਿਤੀ ਇਰਾਨੀ ਨੇ ਕਹਿਤਾ ਕਿ ਜੀ ਮੈਨੂੰ ਗਲਤ ਟਿੱਪਣੀ ਕੀਤੀ ਗਈ ਆ।
ਦੇਖੋ, ਰਾਹੁਲ ਗਾਂਧੀ ਜੀ ਨੂੰ ਤੁਸੀਂ ਦੇਖਿਆ ਹੋਣਾ ਹੈ। ਵੈਸੇ ਤਾਂ ਇਸ ਤਰ੍ਹਾਂ ਦੀ ਕੋਈ ਵੀਡੀਓ ਤਾਂ ਆਈ ਨਹੀਂ, ਜ਼ਾਹਿਰ ਨਹੀਂ ਹੋਈ, ਕਿਉਂਕਿ ਅਮਿਤ ਸ਼ਾਹ ਜੀ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ कलावती जी जिसके घर में राहुल जी रुके थे, उसके घर को छत हमने दी, उसको सेहत हमने दी, उसको राशन हमने दिया, उसको शौचालय हमने दी। ਅਗਲੇ ਦਿਨ ਹੀ ਕਲਾਵਤੀ ਜੀ ਦਾ ਬਿਆਨ ਆ ਗਿਆ ਸੀ ਕਿ ਮੈਨੂੰ ਸਭ ਕੁਝ ਰਾਹੁਲ ਗਾਂਧੀ ਜੀ ਨੇ ਦਿੱਤਾ ਹੈ। ਸਮ੍ਰਿਤੀ ਇਰਾਨੀ ਜੀ ਪਤਾ ਨਹੀਂ ਕਿਉਂ ਫਲਾਈਂਗ ਕਿਸ ਕੇਵਲ ਕੋਈ ਕਿਸੇ ਆਪਦੇ ਚਹੇਤੇ ਨੂੰ ਨਹੀਂ ਕਰਦਾ, ਆਪਦੇ ਦੇਸ਼ ਨੂੰ ਵੀ ਫਲਾਈਂਗ ਕਿਸ ਕਰਦਾ ਹੈ, ਆਪਦੇ ਪਿਆਰ ਕਰਨ ਵਾਲੇ ਬਜ਼ੁਰਗ ਨੂੰ ਵੀ ਫਲਾਈਂਗ ਕਿਸ ਕਰਦਾ ਹੈ, ਆਪਦੇ ਮਾਪਿਓ ਨੂੰ ਵੀ ਵਿਅਕਤੀ ਫਲਾਈਂਗ ਕਿਸ ਕਰਦਾ ਹੈ, ਆਪਦੀ ਭੈਣ ਨੂੰ ਵੀ, ਆਪਦੇ ਪੁੱਤ ਧੀ ਨੂੰ ਵੀ ਫਲਾਈਂਗ ਕਿਸ ਕਰਦਾ ਹੈ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਜੋ ਸਮ੍ਰਿਤੀ ਇਰਾਨੀ ਜੀ ਨੇ ਕੀਤੀ ਹੈ, ਇਹਦੇ ਤੋਂ ਤੁਹਾਡੀ ਸੋਚ ਦਰਸਾਉਂਦੀ ਹੈ ਕਿ ਕਿਸ ਪ੍ਰਕਾਰ ਦੀ ਗੰਦੀ ਸੋਚ ਤੁਹਾਡੇ ਲੋਕਾਂ ਦੀ ਹੈ। ਫਲਾਈਂਗ ਕਿਸ ਤੋਂ ਮਤਲਬ ਇਹ ਨਹੀਂ ਹੈ ਕਿ ਕਿਸੇ ਨੂੰ ਫਲਾਈਂਗ ਕਿਸ, ਹਾਲਾਂਕਿ ਮੈਂ ਉਹ ਫਲਾਈਂਗ ਕਿਸ ਕਰਦਿਆਂ ਦੇਖਿਆ ਨਹੀਂ ਰਾਹੁਲ ਗਾਂਧੀ ਜੀ।
ਲੱਗਦਾ ਨਹੀਂ ਮੁੱਦੇ ਤੋਂ ਭਟਕਾਉਣ ਦੇ ਵਾਸਤੇ ਏਜੰਡਾ ਖੜਾ ਕੀਤਾ ਗਿਆ?
ਸੌ ਪਰਸੈਂਟ, ਹੋਰ ਕੋਈ ਗੱਲ ਹੀ ਨਹੀਂ ਹੈ। ਅੱਜ ਮਣੀਪੁਰ ਦਾ ਮੁੱਦਾ ਹੈ, ਅੱਜ ਦੇਸ਼ ਦਾ ਮੁੱਦਾ ਹੈ, ਦੇਸ਼ ਦੇ ਵਿੱਚ ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਦੇਸ਼ ਦੇ ਲੋਕ ਸੋਚ ਰਹੇ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅਜੇ ਤੱਕ ਮਣੀਪੁਰ ਵਿਜ਼ਿਟ ਨਹੀਂ ਗਏ ਕਰਕੇ ਆਏ। ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਟਾਈਮ ਹੈ इधर उधर मन की बात करने का, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕੋਲੇ ਮਣੀਪੁਰ ਜਾਣ ਦਾ ਹਜੇ ਤੱਕ ਟਾਈਮ ਨਹੀਂ ਮਿਲਿਆ।
ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਜਲੰਧਰ ਦੇ ਵਿੱਚ ਫਰੈਂਡਲੀ ਵੂਮਨ ਠੇਕਾ ਖੋਲ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਮਝਦਾ ਕਿ ਬਹੁਤ ਮੰਦਭਾਗੀ ਘਟਨਾ। ਕੱਲ ਮੈਂ ਇਹਦੇ ਤੇ ਚਰਚਾ ਕੀਤੀ ਸੀ, ਅੱਜ ਅੱਜ ਸਾਡਾ ਧਰਨਾ ਸੀ, ਉੱਥੇ ਵੀ ਚਰਚਾ ਕੀਤੀ ਸੀ ਕਿ ਜੇ ਪੰਜਾਬ ਦੇ ਵਿੱਚ ਗੱਲ ਇਹ ਨਹੀਂ, ਇੱਕ ਸ਼ਰਮ ਦੀ ਗੱਲ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਇਸ ਤਰ੍ਹਾਂ ਓਪਨ ਤੁਸੀਂ ਔਰਤਾਂ ਵਾਸਤੇ ਉਹ ਠੇਕਾ ਖੋਲ੍ਹਿਆ ਗਿਆ, ਹਾਲਾਂਕਿ ਔਰਤਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬਰਾਬਰ ਦੇ ਅਧਿਕਾਰ ਨੇ, ਲੇਕਿਨ ਪੰਜਾਬ ਨੇ ਹਮੇਸ਼ਾ ਇੱਕ ਦੂਜੇ ਦੀ ਸ਼ਰਮ ਰੱਖੀ ਹੈ, ਉਹ ਅੱਖ ਦੀ ਸ਼ਰਮ, ਧੀਆਂ ਭੈਣਾਂ, ਸਾਡੀ ਇੱਜ਼ਤ ਦੀ ਸ਼ਰਮ। ਸੋ ਬਹੁਤ ਮੰਦਭਾਗੀ ਘਟਨਾ ਹੈ। ਮੈਨੂੰ ਇਹ ਉਮੀਦ ਨਹੀਂ ਸੀ ਪੰਜਾਬ ਸਰਕਾਰ ਤੋਂ ਜੋ ਉਹਨਾਂ ਨੇ ਕੀਤਾ। ਮੈਂ ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਭਾਈ ਇਹੋ ਜਿਹੇ ਕੰਮ ਨਾ ਹੋਣ ਦਿਓ, ਇਹ ਠੇਕਾ, ਇਹੋ ਜਿਹੀਆਂ ਚੀਜ਼ਾਂ ਬੰਦ ਕਰਾਈਆਂ ਜਾਣ।
ਦੇਖੋ, ਅੱਜ ਪਾਰਟੀ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਪੀਸੀਸੀ ਪ੍ਰਧਾਨ ਅ, ਰੰਧਾਵਾ ਸਾਹਿਬ, ਤ੍ਰਿਪਤ ਬਾਜਵਾ ਜੀ, ਮੈਡਮ ਅਰੁਣਾ ਜੀ, ਹਾਲਾਂਕਿ ਅ, ਪ੍ਰਤਾਪ ਬਾਜਵਾ ਜੀ ਵੀ ਆਏ ਸੀਗੇ, ਡੇਢ ਘੰਟਾ ਬੈਠ ਕੇ ਗਏ, ਉਹਨਾਂ ਨੂੰ ਕੋਈ ਐਮਰਜੈਂਸੀ ਜਾਣਾ ਪੈ ਗਿਆ ਕਰਦੀ। ਸਾਰੇ ਆਏ ਅੱਜ ਔਰ ਸਮੁੱਚੇ ਜ਼ਿਲ੍ਹੇ ਵੱਲੋਂ ਅੱਜ ਇਹ ਕੈਂਡਲ ਮਾਰਚ ਮਨੀਪੁਰ ਦੀ ਜਿਹੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਸਾਡੀਆਂ ਉੱਥੇ ਅ, ਭੈਣਾਂ, ਸਾਡੀਆਂ ਮਾਵਾਂ ਵਰਗੀਆਂ, ਜਿਨ੍ਹਾਂ ਦੇ ਨਾਲ ਉਹ ਤਸ਼ੱਦਦ ਹੋਇਆ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ 'ਚ, ਜਿਸ ਤਰੀਕੇ ਦੇ ਨਾਲ ਉੱਥੇ ਹੋਇਆ, ਅੱਜ ਦੀ ਸਦੀ ਦੇ ਵਿੱਚ ਇਹ ਐਕਸਪੈਕਟ ਨਹੀਂ ਕਰ ਕੀਤਾ ਜਾ ਸਕਦਾ ਕਿ।
ਇਹੋ ਜੀ ਮੰਦਭਾਗੀ ਘਟਨਾ ਸਾਡੇ ਹਿੰਦੁਸਤਾਨ ਦੇ ਕਿਸੇ ਸੂਬੇ ਦੇ ਵਿੱਚ ਹੋਈ ਆ, ਜਿਹਦੇ ਨਾਲ ਸਮੁੱਚੇ ਵਰਲਡ ਦੇ ਵਿੱਚ ਸਾਡੇ ਹਿੰਦੁਸਤਾਨ ਦਾ ਸਿਰ ਨੀਵਾਂ ਹੋਇਆ। ਔਰ ਅੱਜ ਇਹਦੇ ਸੰਬੰਧ ਚ ਕੈਂਡਲ ਮਾਰਚ, ਇੱਕ ਰੋਸ ਮਾਰਚ ਕਹਿ ਸਕਦੇ ਹੋ, ਕੱਢਿਆ ਗਿਆ, ਤਾਂ ਜੋ ਇਹ ਤਸ਼ੱਦਦ ਕਿਸੇ ਨਾਲ ਨਾ ਹੋਵੇ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ, ਜੋ ਮਨੀਪੁਰ ਦੇ ਵਿੱਚ ਘਟਨਾ ਵਾਪਰੀ ਆ। ਸੋ ਅੱਜ ਇਹ ਮਨ ਸੀਗਾ ਕਿ ਅਸੀਂ ਆਪ ਦਾ ਰੋਸ ਜ਼ਾਹਿਰ ਕਰਕੇ ਤੇ ਸੈਂਟਰ ਸਰਕਾਰ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ, ਸਾਰਿਆਂ ਦੀਆਂ ਅੱਖਾਂ ਖੋਲੀਏ, ਕਿਉਂਕਿ ਜਿਨ੍ਹਾਂ ਕੋਲ ਸਮਾਂ ਨਹੀਂ ਇਸ ਮੁੱਦੇ ਤੇ ਬੋਲਣ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਸੁਹਿਰਦਤਾ ਦੇ ਨਾਲ ਨਹੀਂ ਲਿਆ ਔਰ ਪਾਰਲੀਮੈਂਟ ਦੇ ਹੱਸ ਹੱਸ ਕੇ ਗੱਲਾਂ ਕਰਦੇ, ਉਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਅੱਜ ਸਮਾਨ 'ਚ ਅਸੀਂ ਇਹ ਕੱਢਿਆ ਕਿ ਉਹਨਾਂ ਨੂੰ ਸ਼ਾਇਦ ਇਹ ਪਤਾ ਲੱਗੇ ਕਿ ਇਹ ਰੋਸ ਸਿਰਫ ਮਨੀਪੁਰ ਦੀ ਉਸ ਸੜਕ ਜਾਂ ਗਲੀ ਦਾ ਨਹੀਂ, ਇਹ ਰੋਸ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਆ, ਜਿਨ੍ਹਾਂ ਨੇ ਉਹ ਸੀਨ ਅੱਖਾਂ ਦੇ ਸਾਹਮਣੇ ਜਿਨ੍ਹਾਂ ਦੇ ਆਉਂਦਾ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਉਹ ਵੀ ਨੇ ਜਿਨ੍ਹਾਂ ਦੇ ਨਾਲ ਇਸ ਤਰੀਕੇ ਦੇ ਨਾਲ, ਮੈਂ ਮਤਲਬ ਗੁਰੇਜ਼ ਕਰਦਾ ਕਿ ਉਹਨਾਂ ਨੇ ਮਤਲਬ ਜੋ ਹੋਇਆ ਉਹਨਾਂ ਦੇ ਨਾਲ। ਸੋ ਅੱਜ ਬੜੀ ਦੁੱਖ ਦੀ ਗੱਲ ਆ ਕਿ ਇਸ ਸਦੀ ਦੇ ਵਿੱਚ ਵੀ ਸਾਨੂੰ ਇਸ ਚੀਜ਼ਾਂ ਦੇ ਖਿਲਾਫ ਧਰਨੇ ਦੇਣੇ ਪੈ ਰਹੇ ਆ, ਇਸ ਚੀਜ਼ਾਂ ਦੇ ਖਿਲਾਫ ਕੈਂਡਲ ਮਾਰਚ ਕੀ ਕੱਢਣੇ ਪੈ ਰਹੇ ਆ। ਅੱਜ ਲੋੜ ਸੀਗੀ ਕਿ ਅਸੀਂ ਧਰਨੇ ਜਾਂ ਕੈਂਡਲ ਮਾਰਚ ਜਾਂ ਇਹੋ ਜਿਹੇ ਇਸ਼ੂਜ਼, ਉਹ ਇਸ਼ੂਜ਼ ਦੇ ਉੱਤੇ ਧਰਨੇ ਹੁੰਦੇ ਕਿ ਸਾਡੀ ਬੇਰੁਜ਼ਗਾਰੀ ਹੈ, ਸਾਡੇ ਜਿਹੜੇ ਆ ਬਰਾਬਰ ਦੇ ਹੱਕ ਹੋਣੇ ਚਾਹੀਦੇ ਆ, ਸਾਨੂੰ ਫਲਾਣੀਆਂ ਮੁਸ਼ਕਲਾਂ। ਅੱਜ ਉਸ ਮੋੜ ਤੇ ਇਹ ਸੈਂਟਰ ਸਰਕਾਰ ਨੇ ਸਾਡੇ ਹਿੰਦੁਸਤਾਨ ਨੂੰ ਖੜਾ ਕਰਤਾ ਜਿੱਥੇ ਕੋਈ ਵੀ ਬੰਦਾ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦਾ, ਕੋਈ ਵੀ ਕਿਸੇ ਵਰਗ ਨਾਲ ਵੀ ਉਹ ਸੰਬੰਧਿਤ ਹੋਵੇ, ਹਰ ਬੰਦਾ ਸਮਝਦਾ ਕਿ ਅੱਜ ਕਿਸੇ ਨਾਲ ਫਲਾਣੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ, ਫਿਰ ਕਿਸੇ ਹੋਰ ਨਾਲ ਹੋ ਸਕਦਾ। ਸੋ ਅੱਜ ਇਸ ਸੰਬੰਧ ਦੇ ਵਿੱਚ ਸਮੁੱਚੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਸੀਂ ਇੱਕ ਬਹੁਤ ਹਜ਼ਾਰਾਂ ਤਾਦਾਦ ਦੇ ਨਾਲ ਬੰਦੇ ਲੈ ਕੇ ਅਸੀਂ ਇਹ candle march.
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।